ਲਓ ਜੀ।
ਕਿੰਨਾ ਸੋਹਣਾ ਵਿਊ ਹੈ ਨਾ ਸਾਰੇ। ਬਾਰਿਸ਼ ਦਾ ਮੌਸਮ, ਉੱਪਰੋਂ ਲੌਂਗ ਡਰਾਈਵ ਤੇ, ਤੇ ਖੂਬਸੂਰਤ ਰਸਤੇ। ਬਹੁਤ ਹੀ ਪਿਆਰਾ ਜਿਹਾ ਮੌਸਮ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ। ਇਹ ਉਹ ਏਰੀਆ ਜਿੱਧਰ ਲੋਕ ਬਾਹਰ-ਬਾਹਰ ਆ ਕੇ ਵਸੇ ਹੋਏ ਨੇ, ਬਰੈਂਪਟਨ ਤੋਂ ਸਾਈਡ ਤੇ ਆ ਜਾਂਦਾ, ਬਰੈਂਪਟਨ ਦੇ ਨਾਲ ਹੀ ਬਿਲਕੁਲ। ਸੜਕਾਂ ਦੇਖੋ ਕਿੰਨੀਆਂ ਖੂਬਸੂਰਤ ਨੇ, ਜਿੱਦਾਂ ਪਹਾੜੀ ਏਰੀਏ ਦੇ ਵਿੱਚ ਹੁੰਦੇ ਨੇ, ਉਸੇ ਤਰ੍ਹਾਂ ਦੀਆਂ ਸੜਕਾਂ ਨੇ ਖੂਬਸੂਰਤ, ਬੜੀਆਂ ਹੀ ਸੋਹਣੀਆਂ ਸੜਕਾਂ। ਇੱਥੇ ਜ਼ਿਆਦਾ ਲੋਕ ਮੱਕੀ ਦੀ ਖੇਤੀ ਕਰਦੇ ਆ। ਜ਼ਿਆਦਾ ਆਪਣਾ ਪੰਜਾਬੀ ਭਾਈਚਾਰਾ ਬੈਠਾ, ਜਿਨ੍ਹਾਂ ਦੇ ਫਾਰਮ ਹਾਊਸ ਨੇ ਵੱਡੇ ਵੱਡੇ, ਬਾਹਰਲੀ ਸਾਈਡ ਤੇ ਨੂੰ ਆ ਜਾਂਦੇ ਆ। ਤੇ ਉਹਨਾਂ ਨੇ ਮੱਕੀ, ਮੂੰਗੀ ਤੇ ਬਾਕੀ ਹੋਰ ਛੋਟੀਆਂ ਮੋਟੀਆਂ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਬੀਜੀ ਜਾਂਦੇ ਆ, ਤੇ ਜ਼ਿਆਦਾ ਖੇਤੀ ਮੱਕੀ ਦੀ ਹੁੰਦੀ ਹੈ ਇੱਥੇ। ਜਿੱਧਰ ਵੀ ਦੇਖੋਗੇ ਤੁਸੀਂ, ਤੁਹਾਨੂੰ ਮੱਕੀ ਦੀ ਹੀ ਖੇਤੀ ਨਜ਼ਰ ਆਊਗੀ। ਲਓ ਜੀ, ਆ ਗਏ ਆਪਾਂ ਲਾਈਟਾਂ ਤੇ। ਉੱਧਰ ਲੱਗਦਾ ਕੁਛ ਰੋਂਗ ਹੋ ਗਿਆ, ਪੁਲਿਸ ਆਈ ਹੋਈ ਆ। ਦੇਖੋ ਕੀ ਹੋਇਆ ਕੀ ਨਹੀਂ, ਇਹ ਬਾਅਦ ਚ ਪਤਾ ਲੱਗੂ।
ਚਲੋ ਜੀ, ਉਹ ਟੋ ਕਰਨ ਵਾਲੀ ਵੀ ਗੱਡੀ ਆਈ ਹੋਈ ਹੈ। ਇੱਧਰ ਐਪਲ ਕੰਟਰੀ ਮਾਰਕੀਟ, ਇੱਧਰ ਵੀ ਐਪਲ ਵਗੈਰਾ ਲੱਗਦੇ ਆ ਬਹੁਤ। ਆਪਦੇ ਤੋੜੋ, ਖਰੀਦੋ ਤੇ ਲੈ ਜਾਓ, ਇਦਾਂ ਦਾ ਵੀ ਸਿਸਟਮ ਹੈਗਾ ਇੱਥੇ। ਜਿੰਨੇ ਚਾਹੀਦੇ ਆ ਲੈ ਜਾਓ ਤੋੜ ਕੇ। ਜਿੱਥੇ ਤੱਕ ਝਾਤੀ ਮਾਰੋਗੇ, ਤੁਹਾਨੂੰ ਖੇਤ ਦਿਖਣਗੇ ਜ਼ਿਆਦਾ। ਖੇਤੀ ਇੱਥੇ ਮੱਕੀ ਦੀ ਤੇ ਮੂੰਗੀ ਦੀ ਜ਼ਿਆਦਾ। ਬਹੁਤ ਹੀ ਖੂਬਸੂਰਤ ਏਰੀਆ ਸਾਰਾ ਹੀ। ਰੋਡਾਂ ਦੇਖੋ ਤੁਸੀਂ, ਕਿੰਨੀਆਂ ਸੋਹਣੀਆਂ ਨੇ ਇੱਥੇ ਦੀਆਂ। ਆਹ ਸਾਈਡਾਂ ਤੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਜਿਨ੍ਹਾਂ ਨੇ ਫਾਰਮ ਹਾਊਸ ਲਏ ਹੋਏ ਨੇ, ਉਹ ਵਿੱਚੇ ਆਪਣੀ ਰਿਹਾਇਸ਼ਾਂ ਰੱਖੀਆਂ ਹੋਈਆਂ ਨੇ। ਸੋਹਣੀਆਂ ਸੋਹਣੀਆਂ ਬਿਲਡਿੰਗਾਂ। ਇੱਦਾਂ ਦੀਆਂ ਹੋਰ ਖੂਬਸੂਰਤ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਛੀਆਂ ਲੱਗਦੀਆਂ ਨੇ, ਸ਼ੇਅਰ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ। ਇੱਦਾਂ ਹੀ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ ਆਪਾਂ, ਨਵੇਂ ਨਵੇਂ ਲੋਕੇਸ਼ਨਾਂ। ਚਲੋ ਜੀ, ਮਿਲਾਂਗੇ ਤੁਹਾਨੂੰ ਹੋਰ ਕਿਸੇ ਨਵੀਂ ਜਿਹੀ ਵੀਡੀਓ ਦੇ ਨਾਲ। ਤਦ ਤੱਕ ਆਪਣਾ ਰੱਖਿਓ ਧਿਆਨ।